ਛਾਤੀਆਂ ਬਗਾਨੀਆਂ ਨੂੰ ਫੀਤੇ ਫਿਰੇ ਮਾਰਦਾ, ਹੋਰਾਂ ਦੀਆਂ ਜੰਮੀਆਂ ਨੂੰ ਰਵੇਂ ਕਾਕਾ ਤਾੜਦਾ। ਛਾਤੀਆਂ ਬਗਾਨੀਆਂ ਨੂੰ ਫੀਤੇ ਫਿਰੇ ਮਾਰਦਾ, ਹੋਰਾਂ ਦੀਆਂ ਜੰਮੀਆਂ ਨੂੰ ਰਵੇਂ ਕਾਕਾ ਤਾੜਦਾ। ਟੱਪਦੀ ਜਵਾਨੀ ਸਾਲ 12-14, ਰੁਕ ਜਾ, ਜਵਾਨ ਹੋ ਜੂ ਧੀ, ਵੇਖੀਂ ਗਲਾ ਕਿੱਦਾਂ ਸੁੱਕਦਾ। ਤੁਰ ਪਈ ਜੇ ਉਹ ਵੀ ਤੇਰੇ ਰਾਹ ਚੁਣੇ ਨੂੰ, ਢੂਏ ਵਿੱਚ ਲੈ ਲਈਂ ਉੱਤੋਂ ਜੱਟ ਪੁਣੇ ਨੂੰ, ਢੂਏ ਵਿੱਚ ਲੈ ਲਈਂ ਉੱਤੋਂ ਜੱਟ ਪੁਣੇ ਨੂੰ। ਆ ਜੱਟ ਕਰ ਦੂਗਾ, ਓ ਜੱਟ ਕਰ ਜਾਊ, ਵੇਖੀਂ ਚੱਲੀਂ ਜੱਟਾ ਜੱਟ ਸ਼ਰਮ ਨਾ ਮਰ ਜੂ। ਆ ਜੱਟ ਕਰ ਦੂਗਾ, ਓ ਜੱਟ ਕਰ ਜੂ, ਵੇਖੀਂ ਚੱਲੀਂ ਜੱਟਾ ਜੱਟ ਸ਼ਰਮ ਨਾ ਮਰ ਜੂ। ਬੀਜਿਆ ਹੀ ਵੱਢੇਂਗਾ ਤੂੰ ਆਉਣ ਵਾਲੇ ਸਾਲਾਂ 'ਚ, ਵਕੀਲਾਂ ਤੋਂ ਵਿਆਹ ਵਾਲੇ ਰਹਿਣਾ ਏ ਖਿਆਲਾਂ 'ਚ। ਧੀ ਚੁੰਮਿਆ ਕਰੂਗੀ ਬਾਂਹ ਤੇ ਨਾ ਖੁਣੇ ਨੂੰ, ਢੂਏ ਵਿੱਚ ਲੈ ਲਈਂ ਉਦੋਂ ਜੱਟ ਪੁਣੇ ਨੂੰ, ਢੂਏ ਵਿੱਚ ਲੈ ਲਈਂ ਉਦੋਂ ਜੱਟ ਪੁਣੇ ਨੂੰ। 21 ਤੋਪਾਂ ਦੀ ਸਲਾਮੀ ਕਿੱਦਾਂ ਦੇ ਦਾਂ ਗੰਦੀ ਸੋਚ ਨੂੰ, ਜਾਣਦਾ ਮੈਂ ਤੇਰੀ ਗੀਤਾਂ ਵਾਲੀ ਅਪਰੋਚ ਨੂੰ। ਓ 21 ਤੋਪਾਂ ਦੀ ਸਲਾਮੀ ਕਿੱਦਾਂ ਦੇ ਦਾਂ ਗੰਦੀ ਸੋਚ ਨੂੰ, ਜਾਣਦਾ ਮੈਂ ਤੇਰੀ ਗੀਤਾਂ ਵਾਲੀ ਅਪਰੋਚ ਨੂੰ। ਓ ਗੀਤਾਂ ਵਿੱਚ ਗੁੱਡੀ ਬਸ ਜੱਟਾਂ ਵਾਲੀ ਚੜ੍ਹ ਗਈ, RSS ਤੁਹਾਡੇ ਘਰਾਂ ਵਿੱਚ ਵੜ ਗਈ। ਮਾਨੇ ਪੁਰੀਆ ਓਏ ਕੋਸੀਂ ਹੱਥੀਂ ਜਾਲ ਪੁਣੇ ਨੂੰ, ਢੂਏ ਵਿੱਚ ਲੈ ਲਈਂ ਉਦੋਂ ਜੱਟ ਪੁਣੇ ਨੂੰ, ਢੂਏ ਵਿੱਚ ਲੈ ਲਈਂ ਉਦੋਂ ਜੱਟ ਪੁਣੇ ਨੂੰ।